ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਆਸ ਕਰਦੀ ਸਾਰੇ ਵਧੀਆ ਹੋਵੋਗੇ। ਤੁਹਾਡਾ ਅੱਜ ਦੇ ਮੇਰੇ YouTube channel ਤੇ ਸਵਾਗਤ ਹੈ ਜੀ, ਜੱਸੀ ਸਿੱਧੂ 3829 YouTube channel ਤੇ। ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ ਜੀ ਸਾਰਿਆਂ ਦੇ ਭਲੇ ਵਾਸਤੇ ਵੀ ਸਾਰੇ ਆਪਣਾ ਆਪਣਾ ਬਚਾਅ ਕਰੋ, ਗਰਮੀ ਤੋਂ ਬਚ ਕੇ ਰਹੋ। ਗਰਮੀ ਬਹੁਤ ਜ਼ਿਆਦਾ ਪੈਣੀ ਹੈ ਇਸ ਵਾਰ। ਤੇ ਜਦੋਂ ਕਿਤੇ ਸ਼ਹਿਰ ਬਾਜ਼ਾਰ ਜਾਂਦੇ ਹੁੰਦੇ ਆ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਲੁਕੋ ਕੇ, ਸਿਰ ਸੁਰ ਢੱਕ ਕੇ ਤੇ ਪਾਣੀ ਨਾਲ ਹੱਥ 'ਚ ਲੈ ਕੇ ਜ਼ਰੂਰ ਜਾਇਆ ਕਰੋ, ਕਿਉਂਕਿ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਤੇ ਮਤਲਬ ਕਿ ਗਰਮੀ ਆ ਜਿਹੜੀ ਜਾਂ ਠੰਡ ਆ ਜਾਂ ਜਿਹੜੀ ਗਰਮੀ ਆ, ਤੇ ਗਰਮੀ ਵੀ ਆਉਂਦੀ ਆਉਂਦੀ ਖਤਰਾ ਕਰਦੀ ਹੈ ਤੇ ਜਿਹੜੀ ਠੰਡ ਹੁੰਦੀ ਇਹ ਵੀ ਆਉਂਦੀ ਆਉਂਦੀ ਖਤਰਾ ਕਰਦੀ ਹੈ ਤੇ ਜਾਂ ਫਿਰ ਇਹ ਜਾਂਦੀ ਜਾਂਦੀ ਮਾਰ ਕਰਦੀ ਆ। ਤੇ ਤੁਸੀਂ ਜਿੰਨਾ ਵੀ ਹੋ ਸਕਦਾ ਆਪਣੇ ਆਪ ਦਾ ਬਚਾਅ ਕਰੋ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਕਿਉਂਕਿ ਜਿਹੜੀ ਗਰਮੀ ਆ, ਜਦੋਂ ਗਰਮੀ ਆਈ ਸੀਗੀ ਤੇ ਗਰਮੀ ਦੇ ਵਿੱਚ ਖਬਰਾਂ 'ਚ ਕਿਹਾ ਕਰਨ ਤੇ ਮੈਂ ਉਹ ਗੱਲ ਨੂੰ ਸੀਰੀਅਸ ਨਹੀਂ ਲਿਆ, ਮੈਂ ਗੱਲ ਮਜ਼ਾਕ 'ਚ ਲਈ। ਮੈਂ ਕਿਹਾ ਐਂ ਕੀ ਹੋਣ ਲੱਗਾ ਏ। ਤੇ ਜਿਹੜੇ ਖਬਰਾਂ ਦਿੰਦੇ ਹੁੰਦੇ ਨਾ, ਕਈ ਵਾਰੀ ਇਹਨਾਂ ਦੀਆਂ ਖਬਰਾਂ ਝੂਠੀਆਂ ਨਹੀਂ ਹੁੰਦੀਆਂ, ਸੱਚੀਆਂ ਹੁੰਦੀਆਂ ਵਾ। ਇਹ ਗਲਤ ਗੱਲ ਨਹੀਂ ਕਿਸੇ ਨੂੰ ਦੱਸਦੇ। ਕਈ ਵਾਰੀ ਕੋਈ ਗੱਲ ਫੇਕ ਵੀ ਹੋ ਜਾਂਦੀ ਹੈ ਤੇ ਪਰ ਕਈ ਵਾਰੀ ਸੱਚੀਆਂ ਵੀ ਹੁੰਦੀਆਂ ਏ। ਤੇ ਮੈਂ ਨਾ ਜਦੋਂ ਗਰਮੀਆਂ ਆਈਆਂ ਸੀਗੀਆਂ ਤੇ ਉਹ ਕਿਹਾ ਕਰਨ ਨਾ ਵੀ ਤੁਸੀਂ ਆਪਦੇ ਸਿਰ 'ਤੇ ਲੀੜਾ ਲੈ ਕੇ ਬਾਹਰ ਨਿਕਲੋ, ਹੱਥ 'ਚ ਪਾਣੀ ਲੈ ਕੇ ਬਾਹਰ ਨਿਕਲੋ, ਵੀ ਤੁਸੀਂ ਪਾਣੀ ਤੋਂ ਬਿਨਾਂ ਨਾ ਨਿਕਲੋ। ਜਿੱਥੇ ਵੀ ਤੁਹਾਨੂੰ ਪਿਆਸ ਲੱਗਦੀ, ਮੂੰਹ ਸੁੱਕਦਾ, ਤੁਸੀਂ ਆਪਣੇ ਮੂੰਹ ਨੂੰ ਗਿੱਲਾ ਕਰ ਲਓ, ਪਾਣੀ ਦੀ ਘੁੱਟ ਭਰੋ। ਗਰਮੀ 'ਚ ਆਪਣਾ ਗਲਾ ਸੁੱਕਦਾ, ਮੂੰਹ ਬਹੁਤ ਜ਼ਿਆਦਾ ਸੁੱਕਦਾ, ਬਹੁਤ ਬੁਰਾ ਹਾਲ ਹੋ ਜਾਂਦਾ ਗਰਮੀ ਦੇ ਵਿੱਚ। ਤੇ ਮੈਂ ਤੁਹਾਨੂੰ ਦੱਸਦੀ ਹਾਂ ਗੱਲ ਮੈਂ ਆਪਦੀ ਮੰਮੀ ਦੀ ਵੀ ਮੇਰੀ ਮੰਮੀ ਨਾਲ ਕੀ ਹੋਇਆ। ਬਹੁਤ ਜ਼ਿਆਦਾ ਗਰਮੀ ਸੀਗੀ ਹੈ ਨਾ, ਤੇ ਮੇਰੇ ਨੂੰ ਅਗਲੇ ਮਹੀਨੇ ਸਾਲ ਹੋ ਜਾਣਾ ਵਾ, ਪੰਜਵੇਂ ਮਹੀਨੇ 28 ਤਰੀਕ ਨੂੰ ਮੰਮੀ ਦੀ ਡੈੱਥ ਹੋਈ ਸੀਗੀ। ਤੇ ਮੇਰੀ ਮੰਮੀ ਨੇ ਨਾ ਧੁੱਪ ਨਹੀਂ ਛਾਂ ਨਹੀਂ ਵੇਖੀ। ਮੇਰੀ ਮੰਮੀ ਨਰੇਗਾ 'ਚ ਜਾਣ ਲੱਗ ਗਈ। ਅਸੀਂ ਉਹਨੂੰ ਬਹੁਤ ਕਹਿਣਾ ਵੀ ਤੂੰ ਨਾ ਜਾਇਆ ਕਰ, ਧੁੱਪ ਬਹੁਤ ਜ਼ਿਆਦਾ ਆ, ਵੀ ਤੂੰ ਕੀ ਲੈਣਾ ਇੰਨੀਆਂ ਜੋੜਾਂ ਜੋੜ ਕੇ, ਵੀ ਅਸੀਂ ਵਿਆਹੀਆਂ ਵਰਗਾਂ ਆਪਦੇ ਆਪਦੇ ਘਰੇ ਆ ਤੇ ਤੂੰ ਆਪਦਾ ਧੁੱਪ ਤੋਂ ਬਚ ਕੇ ਰਿਹਾ ਕਰ। ਤੇ ਮੇਰੀ ਮੰਮੀ ਨੇ ਨਾ ਕਹਿਣਾ, ਚੱਲ ਕੋਈ ਨਹੀਂ, ਉੱਥੇ ਕਿਹੜਾ ਮੈਂ ਕੰਮ ਕਰਦੀ ਆ, ਮੈਂ ਤਾਂ ਛਾਵੇਂ ਬਹਿ ਜਾਂਦੀ ਆ। ਜਿਹੜਾ ਤਾ ਹੁੰਦਾ ਨਾ, ਜਦੋਂ ਆਪਾਂ ਛਾਵੇਂ ਕਿਤੇ ਵੀ ਬੈਠੇ ਆ, ਜਿਹੜਾ ਸੇਕ ਹੁੰਦਾ, ਸੇਕ ਬਹੁਤ ਜ਼ਿਆਦਾ ਮਾੜਾ ਹੁੰਦਾ ਵਾ, ਕਿਉਂਕਿ ਅੱਜ ਕੱਲ੍ਹ ਜਦੋਂ ਮਾੜਾ ਮੋਟਾ ਕਣਕਾਂ ਕੁਣਕਾਂ ਵੱਢੀਆਂ ਜਾਂਦੀਆਂ, ਫਿਰ ਟਾਂਗਰਾਂ ਟੂੰਗਰਾਂ ਨੂੰ ਅੱਗ ਵੀ ਮਾੜੀ ਮੋਟੀ ਅਗਲਾ ਲਾਉਣ ਲੱਗ ਜਾਂਦਾ ਵੀ ਚੱਲ ਹੈ ਨਾ, ਮੂਹਰੇ ਝੋਨਾ ਲਾਉਣਾ ਹੁੰਦਾ ਬਾਅਦ 'ਚ ਗਾਂਹ। ਤੇ ਮੇਰੀ ਮੰਮੀ ਨੇ ਕਿਸੇ ਦੀ ਗੱਲ ਨਹੀਂ ਸੁਣੀ ਤੇ ਕਹਿਣਾ ਨਾ ਚੱਲ ਕੋਈ ਨਹੀਂ, ਅਸੀਂ ਵੀ ਕਹਿਣਾ ਚੱਲ ਕੋਈ ਨਹੀਂ, ਵੀ ਬਾਹਰ ਇਹਦਾ ਇੰਨਾ ਚਿੱਤ ਚੁੱਤ ਲੱਗਿਆ ਰਹਿੰਦਾ, ਘਰੇ ਨਹੀਂ ਮਨ ਲੱਗਦਾ ਹੈ ਨਾ, ਕਿਉਂਕਿ ਮੇਰੇ ਡੈਡੀ ਦੀ ਪਹਿਲੇ ਮਹੀਨੇ ਡੈੱਥ ਹੋਈ ਵੀ ਸੀਗੀ। ਤੇ ਅਸੀਂ ਐਂ ਚਲੋ ਸੋਚ ਲੈਣਾ ਸੀ, ਕਹਿਣਾ ਚੱਲ ਕੋਈ ਨਹੀਂ, ਵੀ ਹੁੰਦਾ ਹੀ ਆ ਮਾਂ ਵੀ ਮਾਵਾਂ ਧੀਆਂ ਦੀ ਮਾਂ ਹੈ, ਫਿਰ ਵੀ ਵੀ ਅਸਕਰ ਸਾਡੇ ਜਵਾਕਾਂ ਜੱਲਿਆਂ ਦੇ ਵਿਆਹਾਂ ਸ਼ਾਦੀਆਂ 'ਤੇ ਆਉਣਾ, ਇਹਨੂੰ ਐਂ ਹੁੰਦਾ ਵੀ ਮੈਂ ਚਾਰ ਛਿੱਲੜ ਜੋੜ ਲਾਂ। ਦੂਜੀ ਦੇ ਛੋਟੀ ਤੇ ਦੋ ਕੁੜੀਆਂ ਸੀ। ਤੇ ਅਸੀਂ ਐਂ ਚੱਲ ਸੋਚ ਲੈਣਾ ਸੀ, ਕਹਿਣਾ ਚੱਲ ਕੋਈ ਨਹੀਂ। ਮੈਂ ਕਹਿਣਾ ਚੱਲ ਤੂੰ ਮੇਰੇ ਕੋਲ ਚੱਲ ਵੜ ਚਾਰ ਦਿਨ, ਕਹਿਣਾ ਨਹੀਂ, ਮੈਨੂੰ ਕੀਪਾ ਨਹੀਂ ਜਾਣ ਦਿੰਦਾ, ਮੇਰੇ ਭਰਾ ਨੂੰ ਕਹਿਣਾ। ਤੇ ਮੇਰੀ ਮੰਮੀ ਨੇ ਨਾ ਜਮਾਂ ਨਹੀਂ ਗਰਮੀ ਤੋਂ ਆਪਦਾ ਬਚਾਅ ਕੀਤਾ। ਚਲੋ ਹੋਣਾ ਤਾਂ ਉਹੀ ਹੁੰਦਾ ਜਿਹੜਾ ਰੱਬ ਨੇ ਲਿਖਿਆ ਹੁੰਦਾ ਹੈ ਨਾ। ਤੇ ਮੰਮੀ ਮੇਰੀ ਨੇ ਨਾ ਵੀ ਮਤਲਬ ਕਿ ਨਰੇਗਾ 'ਚ ਜਾ ਵੜਨਾ ਤੇ ਜਾਂ ਕਿਸੇ ਦੇ ਘਰਾਂ ਘੁਰਾਂ 'ਚ ਕਿਸੇ ਦੇ ਜਾਂਦੀ ਆਉਂਦੀ ਹੁੰਦੀ ਸੀ, ਉਹਨਾਂ ਦੇ ਜਾ ਵੜਨਾ। ਕੰਮ ਕੁੰਮ ਤਾਂ ਘਰਾਂ 'ਚ ਤਾਂ ਨਹੀਂ ਸੀ ਕਰਦੀ, ਊਂ ਜਾ ਵੜਨਾ ਜੇ ਕਿਸੇ ਦੇ ਮਾੜਾ ਮੋਟਾ ਹੋਣਾ ਕੋਈ ਕਿਸੇ ਦੇ ਚੁੱਲ੍ਹੇ ਨੂੰ ਮਿੱਟੀ ਲਾ ਆਈ ਜਾਂ ਕਿਸੇ ਦੇ ਸਿਹਰੇ ਬੰਨ੍ਹ ਆਈ, ਇਹੋ ਜਿਹਾ ਮਾੜਾ ਮੋਟਾ ਕਰਿ ਆਉਣਾ ਹੈ ਨਾ।
ਤੇ ਗਰਮੀ ਦੇ ਵਿੱਚ ਫਿਰ ਡਾਕਟਰ ਨੇ ਜਦੋਂ ਉਹਦੀ ਡੈੱਥ ਹੋ ਗਈ ਤੇ ਡਾਕਟਰ ਕਹਿੰਦਾ ਵੀ ਗਰਮੀ ਦੇ ਕਾਰਨ ਹੋਈ ਆ, ਚੰਗੀ ਭਲੀ ਰਾਤ ਨੂੰ ਪਈ ਆ। ਤੇ ਮੇਰੇ ਚਾਚੇ ਦਾ ਮੁੰਡਾ ਮੁੱਕਿਆ ਸੀਗਾ ਤੇ ਉੱਧਰ ਉਹਦੇ ਫੁੱਲ ਸੀਗੇ ਤੇ ਫੁੱਲਾਂ ਵਾਲੇ ਦਿਨ ਪੰਜਵੇਂ ਮਹੀਨੇ ਦੀ 26 ਤਰੀਕ ਨੂੰ ਮੇਰੇ ਚਾਚੇ ਦਾ ਮੁੰਡਾ ਮੁੱਕਿਆ ਤੇ 28 ਤਰੀਕ ਨੂੰ ਮੇਰੀ ਮੰਮੀ ਮੁੱਕ ਗਈ। ਤੇ 26 ਨੂੰ ਮਤਲਬ ਕਿ ਜਦੋਂ ਉਹਦਾ ਸੰਸਕਾਰ ਹੋਇਆ, ਉਹਦੇ ਵੀ ਧੁੱਪੇ ਫਿਰਦੀ ਰਹੀ ਤੇ 27 ਦਾ ਦਿਨ ਲੰਘਿਆ ਤੇ 28 ਨੂੰ ਗਰਮੀ ਸੀਗੀ ਤੇ 28 ਨੂੰ ਕਹਿੰਦੇ ਨਾ ਵੀ ਰੋਂਦੀ ਰੁੰਦੀ ਰਹੀ ਸਾਰਾ ਦਿਨ ਹਨਾ, ਉੱਥੇ ਰੋਈ ਗਈ। ਯਾਦ ਤਾਂ ਆਪਦੇ ਹੀ ਆ ਜਾਂਦੇ ਆ ਹੋਰ ਜਿਹੜੇ ਮਰੇ ਹੁੰਦੇ ਆ ਪਹਿਲਾਂ ਦੇ, ਤੇ ਚਲੋ ਰੋਣਾ ਤਾਂ ਆਂਹਦੇ ਹੁੰਦੇ ਆਉਂਦਾ ਹੀ ਆ ਜਦੋਂ ਕੋਈ ਜ਼ਿੰਦਗੀ ਚੋਂ ਗਿਆ ਹੋਵੇ ਆਪਦਾ ਧੀਆ ਪੁੱਤਾ। ਤੇ ਚਲੋ ਰੋਂਦੀ ਰੋਂਦੀ ਰਹੀ, ਕਹਿੰਦੇ ਬਹੁਤ ਰੋਂਦੀ ਰਹੀ, ਦੱਸਦੀਆਂ ਸੀ ਬਾਅਦ ਚ ਵਹੁਟੀਆਂ ਸਾਡੀਆਂ, ਕਹਿੰਦੀਆਂ ਰੋਂਦੀ ਬਹੁਤ ਰਹੀ ਤੇ ਹੁੰਦੀ ਸੀਗੀ ਵੀ ਘਰ ਵਾਲੇ ਨੂੰ ਚੇਤੇ ਕਰਕੇ ਰੋਣ ਲੱਗ ਜਾਣਾ, ਕਿਉਂਕਿ ਅਸੀਂ ਦੋ ਭੈਣਾਂ ਵਿਧਵਾ ਆਂ ਤੇ ਇੱਕ ਸਾਡੇ ਚੋਂ ਵਧੀਆ ਰਾਜੀ ਖੁਸ਼ੀ ਆ। ਚਲੋ ਹਨਾ, ਪਰਮਾਤਮਾ ਰਾਜੀ ਖੁਸ਼ੀ ਰੱਖੇ ਸੱਚੇ ਪਾਤਸ਼ਾਹ। ਤੇ ਭਾਈ ਗਰਮੀ ਦੇ ਵਿੱਚ ਫਿਰਦੀ ਰਹੀ ਤੇ ਰਾਤ ਨੂੰ ਕੀ ਉਹਦਾ ਨਾ ਅਟੈਕ ਆ ਗਿਆ ਤੇ ਡਾਕਟਰ ਕਹਿੰਦਾ ਵੀ ਅਸੀਂ ਕਹਿੰਦੇ ਸੀ ਹਨਾ ਗਰਮੀ ਤੋਂ ਬਚਾਅ ਕਰੋ, ਬਚਾਅ ਕਰੋ, ਤੇ ਵੀ ਤੁਸੀਂ ਬਚਾਅ ਨਹੀਂ ਕੀਤਾ, ਵੀ ਗਰਮੀ ਦੇ ਕਾਰਨ ਆਹ ਗੱਲ ਹੋ ਗਈ, ਵੀ ਮਾਤਾ ਨੂੰ ਗਰਮੀ ਲੱਗ ਗਈ। ਤੇ ਜਿੱਦੇ ਅਟੈਕ ਆਉਂਦਾ ਰਾਤ ਨੂੰ 28 ਤਰੀਕ ਨੂੰ, ਉਹ ਮੁੰਡੇ ਦੇ ਫੁੱਲ ਸੀਗੇ ਤੇ 28 ਨੂੰ ਜਿੱਦੇ ਅਟੈਕ ਆਇਆ ਤੇ ਮਤਲਬ ਕਿ ਚੰਗੀ ਭਲੀ ਰਾਤ ਨੂੰ ਪਈ ਆ ਹਨਾ, 11:30 ਵਜੇ ਉੱਠ ਕੇ ਕਹਿੰਦੀ ਨਾ ਮੇਰੇ ਭਰਾ ਨੂੰ ਵੀ ਉਹ ਚਲੇ ਗਏ ਦੋਵੇਂ ਜੀ, ਸਾਰਾ ਦਿਨ ਉੱਧਰ ਰਹੀ ਤੇ ਸਾਰਾ ਦਿਨ ਉੱਧਰ ਰਹੀ। ਤੇ ਜਦੋਂ ਉਹ ਦੋਵੇਂ ਜੀ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੀ ਮੈਂ ਵੀ ਚੱਲਦੀ ਆ, ਤੇ ਉਹ ਕਹਿੰਦੇ ਨਾ ਹੁਣ ਨਹੀਂ ਜਾਣਾ, ਹੁਣ ਤੂੰ ਘਰੇ ਰਹਿ, ਹੁਣ ਅਸੀਂ ਜਾਂਦੇ ਆ, ਤੂੰ ਜਵਾਕਾਂ ਕੋਲੇ ਰਹਿ ਪਾ। ਕਹਿੰਦੀ ਚੰਗਾ। ਤੇ ਚੱਲ ਜਵਾਕਾਂ ਕੋਲੇ ਰਹਿ ਪਈ। ਤੇ ਜਦੋਂ 11:30 ਹੋਏ ਤੇ ਮੇਰਾ ਭਰਾ ਤੇ ਭਰਜਾਈ ਉੱਧਰੋਂ ਆਏ ਹਨਾ, ਜਿੱਧਰ ਮੁੰਡਾ ਮਰਿਆ ਸੀ ਸਾਡੇ ਮੇਰੇ ਚਾਚੇ ਦਾ, ਤੇ ਉਹਨਾਂ ਦੇ ਘਰ ਵੀ ਥੋੜ੍ਹੀ ਜਿਹੀ ਦੂਰ ਪੈ ਜਾਂਦੀ ਸੀ। ਜਦੋਂ ਆਏ ਤੇ ਕਹਿੰਦੀ ਕਿ ਕੀਪੇ, ਮੈਨੂੰ ਤਾਂ ਐਂ ਲੱਗਦਾ ਜਿਵੇਂ ਮੇਰਾ ਬਲੱਡ ਵੱਧ ਗਿਆ ਹੁੰਦਾ। ਕਹਿੰਦੀ ਮੈਨੂੰ ਡਾਕਟਰ ਦੇ ਲੈ ਚੱਲ। ਤੇ ਹਾਈ ਬੂ ਕਰਦੀ ਨੂੰ ਚੱਲ ਉਹਨੇ ਰੇਹੜੇ 'ਚ ਬਹਾਈ ਤੇ ਡਾਕਟਰ ਦੇ ਲੈ ਕੇ। ਉਦੋਂ ਪਹਿਲਾਂ ਕਹਿੰਦੀ ਮੈਨੂੰ ਫਲੱਸ਼ ਆਉਂਦੀ ਹੈ, ਫਲੱਸ਼ ਬੈਠੀ ਤੇ ਚੱਲ ਬਾਅਦ 'ਚ ਉਹਨੂੰ ਕੀ ਉਹਦਾ ਨਾ ਅਟੈਕ ਹੋ ਗਿਆ। ਤੇ ਤਾਂ ਮੈਂ ਕਹਿੰਦੀ ਹਾਂ ਵੀ ਤੁਸੀਂ ਗਰਮੀ ਤੋਂ ਬਚ ਕੇ ਰਹੋ ਹਨਾ, ਆਪਣਾ ਆਪਦਾ ਬਚਾਅ ਕਰੋ, ਆਪਦੇ ਬੱਚਿਆਂ ਨੂੰ ਬਚਾਓ। ਚਲੋ ਕਰਨਾ ਤਾਂ ਜੋ ਮਾਲਕ ਨੇ ਆ, ਹੋਣਾ ਤਾਂ ਉਹੀ ਆ, ਫਿਰ ਵੀ ਆਪਦਾ ਬਚਾਅ ਕਰਨਾ ਬੰਦੇ ਦੇ ਆਪਦੇ ਵੱਸ ਹੁੰਦਾ ਹਨਾ। ਕੋਈ ਜੂਸ ਵਗੈਰਾ ਪੀ ਲਿਆ, ਲਿਮਕਾ ਲੁਮਕਾ ਪੀ ਲਿਆ, ਠੰਡਾ ਪਾਣੀ ਪੀ ਲਿਆ ਕਿਤੋਂ ਘੁੱਟ ਆਪਦਾ ਫਿਰਦੇ ਤੁਰਦੇ ਹਨਾ। ਕਈ ਵਾਰੀ ਆਪਾਂ ਪਾਣੀ ਦੀ ਘੋਲ ਕਰ ਜਾਂਦੇ ਤਾਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ, ਦਿਲ ਘਟਣ ਲੱਗ ਜਾਂਦਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤੇ ਆਪਣਾ ਆਪਣਾ ਸੋ ਬਚਾਅ ਰੱਖਿਆ ਕਰੋ। ਐਤਕੀ ਠੰਡ ਨਹੀਂ ਪਈਗੀ ਤੇ ਗਰਮੀ ਬਹੁਤ ਜ਼ਿਆਦਾ ਪੈਣੀ ਆ, 40 ਡਿਗਰੀ ਤਾਂ ਗਰਮੀ ਇਸ ਵਕਤ ਹੀ ਪੈ ਰਹੀ ਆ ਤੇ ਐਤਕੀ ਗਰਮੀ ਬਹੁਤ ਜ਼ਿਆਦਾ ਪੈਣੀ ਆ ਕਹਿੰਦੇ। ਵੈਸੇ ਤਾਂ ਹਵਾ ਹੁਵਾ ਵਗੀ ਜਾਂਦੀ ਆ ਤੇ ਫਿਰ ਵੀ ਇਹ ਜਿਹੜੀ ਹਵਾ ਤੱਤੀ ਵਗਦੀ ਹਵਾ ਕਿਹੜਾ ਠੰਡੀ ਆ। ਤੇ ਬਾਕੀ ਸਾਰੇ ਆਪਣਾ ਆਪਣਾ ਧਿਆਨ ਰੱਖੋ, ਆਪਣੇ ਮਾਂ ਪਿਓ ਦਾ, ਬਜ਼ੁਰਗ ਆ ਜਿਹੜੇ ਹਨਾ। ਮੈਂ ਤਾਂ ਇਹੀ ਕਹੂੰਗੀ ਵੀ ਜਦੋਂ ਮਾਂ ਪਿਓ ਜ਼ਿੰਦਗੀ 'ਚੋਂ ਚਲਿਆ ਜਾਂਦਾ, ਮੁੜ ਕੇ ਵਾਪਸ ਨਹੀਂ ਆਉਂਦਾ ਗਾ। ਅਸੀਂ ਤਾਂ ਦੋਵੇਂ ਖੋਹ ਲਏ 2024 ਦੇ ਵਿੱਚ, ਮਾਂ ਵੀ ਚਲੀ ਗਈ, ਪਿਓ ਵੀ ਚਲਿਆ ਗਿਆ ਤੇ ਹੁਣ ਬੈਠੇ ਆ ਚੁੱਪ ਕਰੇ ਵੀ ਕੋਈ ਆਉਂਦਾ ਹੈ ਨਾ। ਚਲੋ ਭੈਣਾਂ ਭਰਾ ਹੈਗੇ ਆਪਣੀ ਥਾਂ, ਪਰ ਮਾਂ ਪਿਓ ਦੀ ਥਾਂ ਕੋਈ ਨਹੀਂ ਲੈ ਸਕਦਾ। ਕਹਿੰਦੇ ਹੁੰਦੇ ਆ 70 ਹੋਵੇ ਚਾਨਣੀ ਤੇ ਦਿਨ ਵਰਗੀ ਦੀ ਰਾਤ। ਜਿੱਥੇ ਮਾਂ ਨੇ ਖੜ੍ਹਨਾ, ਜਿੱਥੇ ਪਿਓ ਨੇ ਖੜ੍ਹਨਾ, ਉੱਥੇ ਨਾ ਕੋਈ ਭਰਾ ਨਾ ਭਰਜਾਈ ਨਹੀਂ ਖੜ੍ਹ ਸਕਦੇ। ਵੈਸੇ ਜਿੰਨੇ ਮਰਜ਼ੀ ਚੰਗੇ ਹੋਣ, ਮਾਂ ਵੀ ਆਪਦੀ ਥਾਂ ਤੇ, ਭਰਾ ਆਪਦੀ ਥਾਂ ਤੇ, ਭਰਜਾਈਆਂ ਆਪਦੀ ਥਾਂ ਹਨਾ।
ਤੇ ਪਰ ਜਿਹੜਾ ਧੀਆਂ ਨੇ ਮਾਵਾਂ ਨਾਲ ਦੁੱਖ ਸੁੱਖ ਫੋਲਣਾ ਹੁੰਦਾ, ਉਹ ਮਾਂ ਪਿਓ ਨਾਲ ਹੀ ਹੁੰਦਾ। ਅਕਸਰ ਹੀ ਆਪਾਂ ਕਈ ਵਾਰੀ ਕਿਸੇ ਦੀ ਕਹੀ ਗੱਲ ਨੂੰ ਸੀਰੀਅਸ ਨਹੀਂ ਲੈਂਦੇ, ਆਪਾਂ ਕਹਿ ਦਿੰਦੇ ਹਾਂ ਚੱਲ ਛੱਡ ਪਰੇ, ਐਵੇਂ ਹੀ ਅਗਲਾ ਬੋਲੀ ਜਾਂਦਾ, ਹਨਾ। ਵੀ ਜਦੋਂ ਖਬਰਾਂ ਖੁਬਰਾਂ ਵਾਲੇ ਖਬਰਾਂ ਦਿੰਦੇ ਸੀਗੇ ਤੇ ਮੈਂ ਕਹਿਣਾ ਐਵੇਂ ਮਾਰੀ ਜਾਂਦੇ ਆ, ਦੱਸ ਐਡੀ ਛੇਤੀ ਅਟੈਕ ਆਉਣਾ ਕਿਤੇ ਸੌਖਾ ਪਿਆ ਏ। ਉਹਨਾਂ ਨੇ ਕਹਿਣਾ ਜਿਹੜੇ ਬਜ਼ੁਰਗ ਬੰਦੇ ਆ ਨਾ, ਇਹਨਾਂ ਨੂੰ ਬਚਾ ਕੇ ਰੱਖੋ। ਮੈਂ ਕਹਿਣਾ ਐਂ ਕੀ ਹੁੰਦਾ ਏ, ਕੁਛ ਨਹੀਂ ਹੁੰਦਾ ਗਾ। ਤੇ ਮੈਂ ਤਾਂ ਹੁਣ ਇੰਨਾ ਪਛਤਾਉਂਦੀ ਆ ਵੀ ਜੇ ਮੈਨੂੰ ਪਤਾ ਹੁੰਦਾ ਵੀ ਸੱਚੀ ਗੱਲ ਸੀਗੀ ਉਹਨਾਂ ਦੀ, ਵੀ ਫਿਰ ਦਿਮਾਗ 'ਚ ਆਉਂਦੀ ਆ ਵੀ ਗੱਲ ਸੱਚੀ ਸੀਗੀ, ਤੇ ਮੈਂ ਕਿਹਾ ਮੈਂ ਤਾਂ ਆਪਦੀ ਮਾਂ ਨੂੰ ਬਾਹਰੋਂ ਬਾਹਰ ਨਾ ਹੋਣ ਦਿੰਦੀ। ਮੈਂ ਤਾਂ ਉਹਨੂੰ ਕਹਿਣਾ ਸੀਗਾ ਤੂੰ ਅੰਦਰ ਹੀ ਰਿਹਾ ਕਰ। ਵੈਸੇ ਅਸੀਂ ਕਹਿੰਦੇ ਵੀ ਹੁੰਦੇ, ਸਾਡੀ ਮਾਂ ਸੁਣਦੀ ਨਹੀਂ ਸੀ ਹੁੰਦੀ। ਉਹਨੇ ਕਹਿਣਾ ਚੱਲ ਕੋਈ ਨਹੀਂ, ਕੋਈ ਫਾਇਦਾ ਹੋ ਜਾਊਗਾ। ਮੇਰੇ ਭਰਾ ਨੂੰ ਕਹਿਣਾ ਇਹਦਾ ਕੋਈ ਫਾਇਦਾ ਹੋ ਜਾਊਗਾ, ਜਾਂ ਸਾਨੂੰ ਕਹਿਣਾ ਤੁਹਾਡੇ ਆਉਣਾ ਜਾਣਾ ਪੈਂਦਾ ਦੁੱਖ ਦੇ ਸੁੱਖ ਦੇ, ਤੇ ਤਿੰਨਾਂ ਕੋਲੇ ਆਉਣਾ ਜਾਣਾ ਪੈਂਦਾ। ਧੀਆਂ ਦੀ ਮਾਂ ਨੂੰ ਤਾਂ ਐਂ ਹੁੰਦਾ ਵੀ ਜਿੰਨਾ ਕੰਮ ਕਰ ਲਾਂ, ਜਿੰਨਾ ਧੰਦਾ ਕਰ ਲਾਂ, ਉਨਾ ਹੀ ਥੋੜ੍ਹਾ ਹੈ। ਤੇ ਹੁੰਦਾ ਤਾਂ ਹੈਗਾ ਮਾਂ ਪਿਓ ਨੂੰ, ਹਨਾ, ਪਰ ਜਦੋਂ ਇਹ ਜ਼ਿੰਦਗੀ 'ਚੋਂ ਚਲੇ ਜਾਂਦੇ ਆ, ਮੁੜ ਕੇ ਇਹ ਸੋਨੇ ਦੀ ਚਿੜੀ ਵਰਗੇ ਹੁੰਦੇ, ਜਦੋਂ ਕੇਰਾਂ ਉੱਡ ਜਾਣ ਮੁੜ ਕੇ ਹੱਥ 'ਚ ਨਹੀਂ ਆਉਂਦੇ ਗੇ। ਸੋ ਮਾਂ ਪਿਓ ਦੀ ਧੀਆਂ ਨੂੰ ਤਾਂ ਹਮੇਸ਼ਾ ਹੀ ਲੋੜ ਹੁੰਦੀ ਹੈ, ਧੀਆਂ ਨੂੰ ਕਦੇ ਮਾਪੇ ਬੁੱਢੇ ਨਹੀਂ ਹੁੰਦੇ ਗੇ। ਤੇ ਇਹ ਗੱਲਾਂ ਵੀ ਬੰਦਾ ਬਈ ਉਹੀ ਕਰਦਾ ਜਿਹੜਾ ਬੰਦਾ ਆਪ ਊਣਾ ਹੋਵੇ, ਆਪ ਦੁਖੀ ਹੋਵੇ। ਤੇ ਆਪਾਂ ਤਾਂ ਤੁਹਾਨੂੰ ਕਹਿੰਦੇ ਪਏ ਆ ਵੀ ਆਪਦਾ ਆਪਦਾ ਖਿਆਲ ਰੱਖੋ, ਆਪਦੇ ਬੱਚਿਆਂ ਦਾ ਵੀ ਖਿਆਲ ਰੱਖੋ ਤੇ ਆਪਦਾ ਵੀ ਧਿਆਨ ਰੱਖੋ। ਆਪਣੀ ਵੀ ਜਿਹੜੀ ਉਮਰ, ਆਪਾਂ ਜਿਹੜੀ ਉਮਰ 'ਚ ਫਿਰਦੇ ਹਾਂ, ਗਰਮੀ ਤਾਂ ਹਰ ਇੱਕ ਨੂੰ ਹੀ ਮਾਰ ਕਰਦੀ ਆ ਤੇ ਗਰਮੀ ਤੋਂ ਸੋ ਬਚ ਕੇ ਰਹੋ। ਐਤਕੀਂ ਦੀ ਵਾਰੀ ਗਰਮੀ ਬਹੁਤ ਜ਼ਿਆਦਾ ਪੈਣੀ ਆ, ਗਰਮੀ 40 ਡਿਗਰੀ ਤਾਂ ਹੋਣੀ ਪੈ ਰਹੀ ਆ ਤੇ ਹੋ ਸਕਦਾ ਅੱਗੇ 50, 50, 48, 48 ਤੇ ਚਲੀ ਜਾਵੇ, ਜਾਊਗੀ ਗਰਮੀ। ਜਿਹੜੇ ਹਿਸਾਬ ਨਾਲ ਇਸ ਵਕਤ ਗਰਮੀ ਪੈ ਰਹੀ ਆ ਬਹੁਤ ਜ਼ਿਆਦਾ, ਅੰਦਰੋਂ ਨਿਕਲਣ ਨੂੰ ਜੀਅ ਨਹੀਂ ਕਰਦਾ, ਜੀਅ ਕਰਦਾ ਪੱਖੇ ਦੀ ਹਵਾ ਚਾਹੇ ਤੱਤੀ ਆ ਚਾਹੇ ਠੰਡੀ, ਇੱਥੇ ਹੀ ਬੈਠੇ ਰਹੀਏ ਵੀ ਚੱਲ ਕਮ ਸੇ ਕਮ ਅੰਦਰ ਤਾਂ ਬੈਠੇ ਆ। ਤੇ ਬਾਕੀ ਆਪਦਾ ਜਿਉਂਦੇ ਵਸਦੇ ਰਹੋ। ਪ੍ਰਮਾਤਮਾ ਸੱਚੇ ਪਾਤਸ਼ਾਹ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਕਿਸੇ ਦੇ ਮਾਪੇ ਨਾ ਦੁਨੀਆ ਤੋਂ ਜਾਣ, ਕਿਉਂਕਿ ਮਾਪਿਆਂ ਦੀ ਲੋੜ ਸਦੋ ਸਦਾਈ ਹੁੰਦੀ ਆ। ਮਾਪੇ ਕਦੇ ਵੀ ਧੀਆਂ ਨੂੰ ਬੁੱਢੇ ਨਹੀਂ ਹੁੰਦੇ, ਨਾ ਕਦੇ ਮਾਪੇ ਬੁੱਢੇ ਹੋਣ ਤੇ ਨਾ ਫਿਰ ਜਦੋਂ ਚਲੇ ਜਾਂਦੇ ਉਹਨਾਂ ਦਾ ਦੁੱਖ ਬੁੱਢਾ ਹੋਵੇ। ਤੇ ਅੱਜ ਦੀ ਵੀਡੀਓ ਤਾਂ ਆਪਣੀ ਜੀ ਇਸੇ ਵਿਸ਼ੇ ਤੇ ਸੀਗੀ। ਬਾਕੀ ਤੁਸੀਂ ਆਪਦਾ ਆਪਦਾ ਖਿਆਲ ਰੱਖਿਓ। ਕੀ ਰਾਏ ਆ ਤੁਹਾਡੀ, ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕੀ ਤੁਹਾਡਾ ਮਨ ਕਹਿੰਦਾ, ਤੁਸੀਂ ਆਪਣੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿੰਨੀ ਸਪੋਰਟ ਕਰਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਹਰ ਇੱਕ ਨੂੰ ਤਰੱਕੀ ਬਖਸ਼ੇ ਸਤਿਗੁਰੂ ਸੱਚੇ ਪਾਤਸ਼ਾਹ। ਆਪਾਂ ਤਾਂ ਧੰਨ ਗੁਰੂ ਰਾਮਦਾਸ ਅੱਗੇ ਇਹੀ ਅਰਦਾਸ ਕਰਦੇ ਹਾਂ, ਇਹੀ ਬੇਨਤੀ ਕਰਦੇ ਹਾਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਦਾ ਮਾਂ ਪਿਓ ਨਾ ਜ਼ਿੰਦਗੀ 'ਚੋਂ ਜਾਵੇ, ਕਿਸੇ ਦਾ ਭੈਣ ਭਰਾ ਵੀ ਨਾਲ ਦਾ ਜੰਮਿਆ ਨਾ ਜ਼ਿੰਦਗੀ 'ਚੋਂ ਜਾਵੇ ਤੇ ਪਰਮਾਤਮਾ ਸਭ ਨੂੰ ਹੱਸਦੇ ਖੇਡਦੇ ਰੱਖੇ। ਜਦੋਂ ਕੋਈ ਦਿਨ ਤਿਉਹਾਰ ਆਉਂਦਾ, ਕੋਈ ਵਿਆਹ ਸ਼ਾਦੀ ਹੁੰਦੀ ਆ ਤੇ ਆਪਦਾ ਬਈ ਮਾਂ ਪਿਓ ਵੀ ਚੇਤੇ ਆਉਂਦਾ ਤੇ ਆਪਦੇ ਭੈਣ ਭਰਾ ਵੀ ਚੇਤੇ ਆਉਂਦੇ ਤੇ ਆਪਦੇ ਜਿਹੜਾ ਜੀਵਨ ਸਾਥੀ ਹੁੰਦਾ ਜਾਂ ਜੀਵਨ ਸਾਥਣ ਹੁੰਦੀ ਆ, ਇਹਨਾਂ ਦਾ ਤਾਂ ਚੇਤਾ ਆਉਣਾ ਹੀ ਆਉਣਾ ਹੈ। ਤੇ ਬਾਕੀ ਪਰਮਾਤਮਾ ਦੀ ਜੋ ਮਰਜ਼ੀ ਆ, ਕਹਿੰਦੇ ਹੁੰਦੇ ਆ ਦੁੱਖ ਸੁੱਖ ਉਹਦੇ ਹੱਥ ਹੈ, ਦੇਵੇ ਜੋ ਚਾਹਵੇ।
ਤੇ ਜਿੱਥੇ ਮਾਲਕ ਨੇ ਰੱਖਣਾ ਉੱਥੇ ਰਹਿਣਾ ਪੈਂਦਾ, ਜਿਹੜਾ ਦੁੱਖ ਸੁੱਖ ਦਿੰਦਾ ਹੈ ਉਹ ਸਹਿਣਾ ਪੈਂਦਾ ਹੈ। ਤੇ ਪਰਮਾਤਮਾ ਦੀ ਰਜ਼ਾ 'ਚ ਆਂਹਦੇ ਹੁੰਦੇ ਆ ਰਹੀ ਜਾਂਦੇ ਆ, ਉਹਦੇ ਹੁਕਮ ਤੋਂ ਬਿਨਾਂ ਤਾਂ ਆਂਹਦੇ ਹੁੰਦੇ ਪੱਤਾ ਨਹੀਂ ਹਿਲਦਾ, ਜੋ ਉਹ ਕਰਦਾ ਚੰਗਾ ਹੀ ਕਰਦਾ ਹੈ। ਤੇ ਫਿਰ ਜਿਨ੍ਹਾਂ ਦੇ ਨਿੱਕੇ ਨਿੱਕਿਆਂ ਦੇ ਮਰੇ ਆ, ਫਿਰ ਉਹਨਾਂ ਲਈ ਵੇਖ ਕੇ ਸਬਰ ਕਰ ਲਈਦਾ, ਕਹੀਦਾ ਵੀ ਫਲਾਨੇ ਫਲਾਨੇ ਨੇ ਕੀ ਵੇਖ ਲਿਆ, ਫਲਾਨੇ ਨੇ ਕੀ ਵੇਖ ਲਿਆ, ਅਸੀਂ ਤਾਂ ਚੱਲ ਆਪਦੇ ਧੀਆਂ ਪੁੱਤ ਵਿਆਹੀ ਬੈਠੇ ਆ, ਸਾਡਾ ਮਾਂ ਪਿਓ ਤਾਂ ਬਹੁਤ ਕੁਛ ਵੇਖ ਗਿਆ, ਹੈ ਨਾ। ਧੀਆਂ ਪੁੱਤ ਵੀ ਵਿਆਹ ਕੇ, ਦੋਹਤੀਆਂ ਦੋਹਤੇ ਵੀ ਵਿਆਹ ਤੇ ਗਾਂਹ, ਤੇ ਗਾਂਹ ਮੇਰੇ ਭਾਣਜਿਆਂ ਦੇ ਵੀ ਜਵਾਕ ਆ, ਮੇਰੇ ਭਤੀਜੇ ਦੇ ਵੀ ਜਵਾਕ ਆ। ਤੇ ਫਿਰ ਜੇ ਇਹਨਾਂ ਦੇ ਨਿੱਕਿਆਂ ਨਿੱਕਿਆਂ ਦੇ ਮਰ ਜਾਂਦੇ, ਫਿਰ ਉਹਨਾਂ ਲਈ ਵੇਖੀਦਾ। ਫਿਰ ਮੈਂ ਆਪਦੇ ਮੁੰਡਿਆਂ ਲਈ ਵੀ ਨਹੀਂ ਹੁੰਦੀ ਵੀ ਮੇਰੇ ਜਵਾਕਾਂ ਨੇ ਕੀ ਵੇਖ ਲਿਆ, ਤੇ ਜਿਹੜੀ ਮੇਰੀ ਛੋਟੀ ਭੈਣ ਆ ਉਹਦੇ ਜਵਾਕਾਂ ਨੇ ਪਿਓ ਦਾ ਕੀ ਸੁੱਖ ਵੇਖ ਲਿਆ। ਤੇ ਵੀ ਇਹਨਾਂ ਨੇ ਵੀ ਵਿਚਾਰਿਆਂ ਨੇ ਆਪਦਾ ਗੁਜ਼ਾਰਾ ਕਰਨਾ ਪਿਓ ਦਾ, ਇਹਨਾਂ ਨੂੰ ਵੀ ਪਿਓ ਦੀ ਤਾਂ ਲੋੜ ਆ। ਇਹ ਵੀ ਵੇਖਣ ਵੀ ਸਾਨੂੰ ਮਤਲਬ ਕਿ ਸਾਡਾ ਪਿਓ ਕਿੰਨਾ ਕੁ ਪਿਆਰ ਕਰਦਾ ਸੀ, ਕਿੰਨਾ ਕੁ ਮੋਹ ਕਰਦਾ ਸੀ, ਕਿੰਨਾ ਕੁ ਸਾਨੂੰ ਲਾਡ ਪਿਆਰ ਕਰਦਾ, ਕਿੰਨੀਆਂ ਕੁ ਸਾਡੀਆਂ ਖਵਾਹਿਸ਼ਾਂ ਪੂਰੀਆਂ ਕਰਦਾ ਜੇ ਜਿਉਂਦੇ ਹੁੰਦੇ। ਤੇ ਚਾਅ ਤਾਂ ਮਾਂ ਪਿਓ ਨੂੰ ਹੁੰਦਾ ਹੀ ਹੈ ਧੀਆਂ ਪੁੱਤਾਂ ਦਾ। ਫਿਰ ਇਹਨਾਂ ਲਈ ਵੇਖ ਕੇ ਕਹੀਦਾ ਵੀ ਸਾਡੇ ਤਾਂ ਹੁਣ ਗਏ ਆ, ਦੁੱਖ ਤਾਂ ਸਾਨੂੰ ਵੀ ਬਥੇਰਾ ਹੈ। ਮਾਂ ਪਿਓ ਦਾ ਦੁੱਖ ਤਾਂ ਕਿਹਨੂੰ ਨਹੀਂ ਹੁੰਦਾ, ਨਾ ਮਾਂ ਪਿਓ ਦਾ ਦੁੱਖ ਬੁੱਢਾ ਹੋਵੇ ਤੇ ਨਾ ਮਾਂ ਪਿਓ ਬੁੱਢੇ ਹੋਣ ਕਦੇ ਧੀਆਂ ਨੂੰ, ਹੈ ਨਾ। ਤੇ ਮਾਪਿਆਂ ਦੀ ਤਾਂ ਸੋ ਹਰ ਇੱਕ ਨੂੰ ਹੀ ਲੋੜ ਹੁੰਦੀ ਆ। ਬਾਕੀ ਤੁਹਾਡੀ ਮੇਰੇ ਕਮੈਂਟਾਂ ਦੇ ਵਿੱਚ ਕੀ ਰਾਏ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜੀ ਆਪਾਂ ਤੁਹਾਨੂੰ ਸਿੱਖਿਆ ਦੇ ਰਹੇ ਆ ਤੇ ਇਹ ਤੁਹਾਨੂੰ ਕਿਵੇਂ ਦੀ ਲੱਗੀ। ਆਪਾਂ ਤਾਂ ਤੁਹਾਨੂੰ ਇਹੀ ਕਹਿੰਦੇ ਵੀ ਆਪਦੇ ਮਾਪੇ ਬਚਾਓ, ਆਪਦੇ ਧੀਆਂ ਪੁੱਤਾਂ ਨੂੰ ਵੀ ਗਰਮੀ ਤੋਂ ਬਚਾਓ ਤੇ ਆਪਦੇ ਮਾਪਿਆਂ ਦੀ ਕਦਰ ਕਰੋ। ਮਾਪੇ ਆਪਾਂ ਨੂੰ ਬਹੁਤ ਜ਼ਰੂਰੀ ਹੁੰਦੇ ਆ ਜ਼ਿੰਦਗੀ 'ਚ, ਕਿਉਂਕਿ ਇਹਨਾਂ ਨੇ ਆਪਾਂ ਨੂੰ ਦੁਨੀਆ ਵਿਖਾਈ ਹੁੰਦੀ ਹੈ, ਇਹਨਾਂ ਦੀ ਸਦਕੇ ਹੀ ਆਪਾਂ ਨੂੰ ਜ਼ਿੰਦਗੀ ਮਿਲੀ ਹੁੰਦੀ ਹੈ, ਇਹਨਾਂ ਕਰਕੇ ਹੀ ਅੱਜ ਆਪਾਂ ਧੀਆਂ ਪੁੱਤਾਂ 'ਚ ਆਪਦਿਆਂ 'ਚ ਹੱਸਦੇ ਖੇਡਦੇ ਬੈਠੇ ਹਾਂ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਦਾ ਮਾਂ ਪਿਓ ਨਾ ਖੋਵੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਬੰਦ, ਸਮਾਪਤ। ਤੇ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ, ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ ਜੀ।